ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਤੁਸੀਂ ਕਹਿਣਾ ਇਹ ਪਤਾ ਨਹੀਂ ਕੀ ਹੁਣ ਛੋਟੇ ਛੋਟੇ ਪੀਸ ਜਿਹੇ ਦਿਖਾਉਣ ਲੱਗ ਗਈ ਹੈ ਕੱਪੜੇ ਦੇ। ਇਹਦਾ ਵੀ ਮੈਂ ਕੁਛ ਬਣਾਉਣਾ ਆ, ਤਾਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਇਹ ਦੇਖੋ, ਇਹ ਜਿਹੜੇ ਪੀਸ ਆ ਮੈਂ ਦੋ ਇੰਚ ਦੋ ਦੋ ਇੰਚ ਦੇ ਹਨਾ ਜਾਣੀ ਕਿ ਕੱਟ ਕੇ ਰੱਖੇ ਹੋਏ ਆ। ਤੇ ਮੈਂ ਤਾਂ ਨਹੀਂ ਪਹਿਲਾਂ ਮੈਂ ਕਿਹਾ ਕਿ ਇਹਦਾ ਕੀ ਦੱਸਣਾ ਹੈਗਾ, ਇੱਦਾਂ ਹੀ ਦੱਸ ਦਿੰਦੇ ਵੀ ਦੋ ਦੋ ਇੰਚ ਦੇ ਆਪਾਂ ਪੀਸ ਜਿਹੜੇ ਆ ਲਾ ਲਏ ਆ। ਤੇ ਇਹ ਛੋਟੇ ਪੀਸ ਜਿਹੜੇ ਆ ਇਹ ਵੀ ਮੈਂ ਬਸ ਇਹ ਤਾਂ ਹਨਾ ਜਿਵੇਂ ਆ ਦੇਖ ਲਓ ਤੁਸੀਂ, ਅੱਧਾ ਪੌਣਾ ਇੰਚ ਦਾ ਪੀਸ ਹੋਊਗਾ ਦੋਨੇ ਪਾਸਿਆਂ ਤੋਂ, ਜ਼ਿਆਦਾ ਨਹੀਂ ਹੈਗੇ, ਆਪਾਂ ਛੋਟੇ ਛੋਟੇ ਪੀਸ ਲੈਣੇ ਆ। ਹੁਣ ਮੈਂ ਇਹਦਾ ਕੀ ਬਣਾਉਣ ਲੱਗੀ ਮੈਂ ਤੁਹਾਨੂੰ ਦੱਸਦੀ, ਇਹਦਾ ਬਣਾਉਣਾ ਆਪਾਂ ਪੋਟਲੀ ਬਟਨ ਹਨਾ। ਤੇ ਜਿਹੜੇ ਕਿ ਇਹ ਵੀ ਮੈਨੂੰ ਮੇਰੇ ਕਸਟਮਰ ਨੇ ਕਿਹਾ ਕਿ ਅਸੀਂ ਪੋਟਲੀ ਬਟਨ ਜਿਹੜੇ ਆ ਉਹ ਲਵਾਉਣੇ ਹੈਗੇ ਆ। ਤੇ ਹੁਣ ਮੈਂ ਸਾਰੇ ਪੀਸ ਜਿਹੜੇ ਆ ਕੱਟ ਲਏ ਆ, ਉਹਨਾਂ ਦਾ ਸੂਟ ਵੀ ਬਸ ਐਸੇ ਰੰਗ ਦਾ ਹੀ ਆ, ਉਹਨਾਂ ਨੇ ਹੋਰ ਉੱਤੇ ਕੁਛ ਨਹੀਂ ਕਰਾਉਣਾ ਹੈਗਾ, ਕੋਈ ਵੀ ਪਾਈਪਿੰਗ ਨਹੀਂ ਲਵਾਉਣੀ, ਕੁਛ ਨਹੀਂ ਲਵਾਉਣਾ, ਸਿਰਫ ਇੱਕ ਪੋਟਲੀ ਬਟਨ ਹੀ ਲਵਾਉਣੇ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਇਹ ਪੋਟਲੀ ਬਟਨ ਜਿਹੜੇ ਆ ਮੈਂ ਕਿਵੇਂ ਬਣਾਉਣੇ ਆ। ਮੈਂ ਇਹ ਲੈ ਲਈ ਇੱਕ ਫਿਰਕੀ, ਤੇ ਮੈਂ ਕਿੱਦਾਂ ਬਣਾਉਣੀ ਆ ਮੈਂ ਤੁਹਾਨੂੰ ਸਾਰਾ ਕੁਛ ਅੱਗੇ ਦੱਸਦੀ ਆ, ਠੀਕ ਹੈ ਜੀ। ਤੁਸੀਂ ਐਸ ਇਹਦੇ ਥਾਂ ਤੇ ਕਾਟਨ ਵੀ ਲੈ ਸਕਦੇ ਆ, ਰੂੰ ਵੀ ਲੈ ਸਕਦੇ ਆ, ਜਾਂ ਇੱਕ ਉਹ ਫੋਮ ਜਿਹੜੀ ਹੁੰਦੀ ਆ ਉਹ ਵੀ ਲੈ ਸਕਦੇ ਆ, ਜਾਂ ਇਹਨਾਂ ਨੂੰ ਇੱਕ ਛੋਟੇ ਛੋਟੇ ਬਰੀਕ ਪੀਸ ਦੇ ਵਿੱਚ ਵੀ ਤੁਸੀਂ ਕੱਟ ਸਕਦੇ ਆ। ਪਰ ਮੈਂ ਇਸੇ ਤਰੀਕੇ ਨਾਲ ਛੋਟੇ ਪੀਸ ਲੈ ਕੇ ਮੈਂ ਬਟਨ ਬਣਾ ਕੇ ਦੇਖੇ ਸੀ, ਉਹ ਸਹੀ ਬਣਦੇ ਆ। ਵੀ ਕੋਈ ਲੋੜ ਨਹੀਂ ਹੈਗੀ ਵੀ ਆਪਾਂ ਇਹਨਾਂ ਦਾ ਕੁਤਰਾ ਹੀ ਕਰ ਦਈਏ, ਬਿਲਕੁਲ ਇੱਦਾਂ ਦੇ ਕਰਨ ਦੀ ਕੋਈ ਲੋੜ ਨਹੀਂ ਹੈਗੀ, ਇਹਦੇ ਨਾਲ ਵੀ ਬਟਨ ਜਿਹੜੇ ਆ ਸਹੀ ਬਣ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਾਂ ਕਿੱਦਾਂ ਬਣਾਉਣੇ ਆ ਪੋਟਲੀ ਬਟਨ। ਜੀ ਆਪਾਂ ਤੁਹਾਨੂੰ ਦੱਸਦੇ ਆ, ਆਹ ਆਪਾਂ ਫਿਰਕੀ ਲੈ ਲਈ ਆ, ਇਹਦੇ ਆਪਾਂ ਉੱਪਰ ਆ ਜਿਹੜਾ ਦੋ ਇੰਚੀ ਦੇ ਆਪਾਂ ਪੀਸ ਕੱਟੇ ਹੋਏ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਰੱਖ ਲੈਣਾ ਆ ਇਹਦੇ ਉੱਤੇ। ਇਹ ਜਿਹੜਾ ਹੁਣ ਆਪਾਂ ਅੱਧਾ ਪੌਣਾ ਇੰਚ ਦਾ ਪੀਸ ਕੱਟਿਆ ਆ, ਇਹ ਆਪਾਂ ਲੈ ਲੈਣਾ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਕੋਈ ਵੀ ਕੁਛ ਵੀ ਲੈ ਲਈਏ, ਹੋ ਸਕਦਾ ਜੇ ਆਪਾਂ ਕਾਟਨ ਲਈਏ ਤਾਂ ਕਾਟਨ ਆਪਾਂ ਘੱਟ ਵੱਧ ਵੀ ਲੈ ਸਕਦੇ ਹਾਂ, ਜੇ ਆਪਾਂ ਛੋਟੇ ਪੀਸ ਕਰ ਲੈਂਦੇ ਹਾਂ ਕੱਪੜਿਆਂ ਦੇ ਉਹ ਵੀ ਹੋ ਸਕਦਾ ਆਪਾਂ ਘੱਟ ਵੱਧ ਲੈ ਸਕਦੇ ਹਾਂ। ਜੇ ਆਪਾਂ ਇੱਕੋ ਜਿਹੇ ਪੀਸ ਕੀਤੇ ਹੋਣਗੇ ਤਾਂ ਆਪਣੇ ਜਿਹੜੇ ਬਟਨ ਆ ਇੱਕੋ ਜਿਹੇ ਬਣਨਗੇ, ਠੀਕ ਆ। ਤੇ ਇਹ ਆਪਾਂ ਹੁਣ ਜਿਹੜੀ ਫਿਰਕੀ ਆ ਇਹਦੇ ਉੱਤੇ ਆਪਾਂ ਇਹ ਰੱਖ ਦਿੱਤਾ ਹੈਗਾ ਕੱਪੜਾ, ਆਹ ਵਾਲਾ ਦੋ ਇੰਚ ਦਾ ਕੱਪੜਾ ਜਿਹੜਾ ਆ ਇਹ ਆਪਾਂ ਇਹਦੇ ਉੱਤੇ ਰੱਖ ਦਿੱਤਾ ਇਸ ਤਰ੍ਹਾਂ ਕਰਕੇ, ਸੈਂਟਰ ਇਹਦਾ ਆ ਜਾਵੇ। ਤੇ ਇਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਫੋਲਡ ਕਰਕੇ ਐਨ ਚੰਗੀ ਤਰ੍ਹਾਂ ਕਰਕੇ ਇਹਦੇ ਵਿੱਚ ਆਪਾਂ ਇਹਨੂੰ ਇੱਦਾਂ ਕਰਕੇ ਪਾ ਦੇਣਾ, ਠੀਕ ਆ। ਇਹ ਪਾਤਾ ਇਸ ਤਰ੍ਹਾਂ ਕਰਕੇ, ਇਹ ਦੇਖ ਲਓ, ਠੀਕ ਆ। ਤੇ ਹੁਣ ਆਪਾਂ ਇੱਧਰ ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਇਹ ਬਟਨ ਜਿਹੜਾ ਆਪਣਾ ਨਿਕਲਿਆ ਆ, ਆਹ ਦੇਖੋ, ਬਸ ਇਸ ਤਰ੍ਹਾਂ ਨਾ ਆਪਾਂ ਇੱਕੋ ਸਾਈਜ਼ ਦੇ ਬਟਨ ਜਿਹੜੇ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਜੇ ਆਪਾਂ ਕੋਟਨ ਲਵਾਂਗੇ, ਹੋ ਸਕਦਾ ਆਪਣੇ ਕੋਲ ਜ਼ਿਆਦਾ ਲੈ ਹੋ ਜਾਵੇ, ਫਿਰ ਆਪਾਂ ਇਹਦਾ ਧਾਗਾ, ਮੈਂ ਹੁਣ ਇਹ ਨਾਲ ਦਾ ਹੀ ਧਾਗਾ ਜਿਹੜਾ ਇਹ ਲਾਉਣਾ ਆ। ਜੇ ਆਪਾਂ ਚਿੱਟਾ ਧਾਗਾ ਜਾਂ ਕੋਈ ਹੋਰ ਲਾਵਾਂਗੇ, ਦਿਸਦਾ ਰਹੂਗਾ, ਚੰਗਾ ਨਹੀਂ ਲੱਗਣਾ। ਇਸ ਤਰ੍ਹਾਂ ਕਰਕੇ ਦੋਹਰਾ ਧਾਗਾ ਕਰਕੇ ਜਾਂ ਤੁਸੀਂ ਚੌੜਾ ਵੀ ਕਰ ਸਕਦੇ ਆ, ਤੇ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਇਹ ਬਟਨ ਆ ਬਣਾ ਲੈਣੇ ਆ। ਇਸ ਤਰ੍ਹਾਂ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਘੁੱਟ-ਘੁੱਟ ਕੇ ਕਰਨਾ ਹੈਗਾ। ਬਾਅਦ ਵਿੱਚ ਇਸ ਤਰ੍ਹਾਂ ਕਰਕੇ ਇਹਦੀ ਆਪਾਂ ਗੰਢ ਜਿਹੜੀ ਆ ਮਾਰ ਦੇਣੀ ਆ, ਠੀਕ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ। ਆਹ ਦੇਖੋ, ਮੈਂ ਪਹਿਲਾਂ ਵੀ ਇੱਦਾਂ ਬਣਾ ਕੇ ਰੱਖਿਆ, ਬਿਲਕੁਲ ਇੱਕੋ ਹੀ ਸਾਈਜ਼ ਦੇ ਜਿਹੜੇ ਬਟਨ ਆ ਇਹ ਬਣਨਗੇ। ਦੇਖ ਲਓ ਇਸ ਤਰ੍ਹਾਂ ਕਰਕੇ। ਤੇ ਬਾਕੀ ਦਾ ਆਪਾਂ ਜਦੋਂ ਸਾਰੇ ਕੱਪੜਾ ਜਿਹੜਾ ਘੱਟ ਵੱਧ ਆ, ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦੇਵਾਂਗੇ ਜਦੋਂ ਜਿਹੜਾ ਡਿਜ਼ਾਈਨ ਬਣਾਉਣਾ, ਠੀਕ ਆ। ਤੇ ਮੈਂ ਬਾਕੀ ਮੈਂ ਤੁਹਾਨੂੰ ਸਾਰੇ ਬਟਨ ਬਣਾ ਕੇ ਦਿਖਾਉਂਦੀ ਆ। ਲਓ ਜੀ, ਮੈਂ ਸਾਰੇ ਪੋਟਲੀ ਬਟਨ ਜਿਹੜੇ ਬਣਾ ਲਏ ਆ। ਹੁਣ ਮੈਂ ਗਲੇ ਤੇ ਡਿਜ਼ਾਈਨ ਬਣਾਉਣਾ। ਮੈਂ ਜਿੰਨੇ ਬਣਾਏ ਆ ਇੰਨੇ ਹੀ ਬਟਨਾਂ ਦੇ ਮੈਂ ਉੱਤੇ ਨਿਸ਼ਾਨ ਜਿਹੜੇ ਆ ਲਾ ਦੂੰਗੀ। ਸਾਰੇ ਮੈਂ ਇੱਕੋ ਜਿਹਾ ਕੱਟ ਕੇ ਵੀ ਰੱਖ ਲਏ ਆ। ਤੁਹਾਨੂੰ ਇਹ ਮੇਰਾ ਤਰੀਕਾ ਕਿੱਦਾਂ ਦਾ ਲੱਗਾ ਪੋਟਲੀ ਬਟਨ ਬਣਾਉਣ ਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗਾ ਤਾਂ ਵੀ, ਜੇ ਨਹੀਂ ਵਧੀਆ ਲੱਗਾ ਤਾਂ ਤਾਂ ਵੀ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।